ਮੈਂ ਮੇਰੀ ਦਿਲੋਂ ਕਹਿੰਦਾ ਵੀ ਮੈਂ ਇਹਨਾਂ ਦੀ ਅਰਦਾਸ ਜ਼ਰੂਰ ਕਰਾਂਗਾ ਜਾਂਦੀ ਵੀ ਪਹਿਲਾ ਚਾਂਸ ਦੇਖਿਆ ਮੈਂ ਵੀ ਮਾਲਕਾ ਮੇਰੇ ਨਾਗ ਦੇਵਤਾ ਭੋਲੇਨਾਥ ਇਹਨਾਂ ਨੂੰ ਇੰਨੀ ਤਰੱਕੀ ਦੇ ਵੀ ਇਹਨਾਂ ਤੋਂ ਸਾਂਭਿਆ ਨਾ ਜਾਵੇ।
ਇਹੀ ਵਾਹਿਗੁਰੂ, ਅਸੀਂ ਇਹੀ ਕਹਿੰਦੇ ਹਾਂਗੇ ਇਹਨੂੰ ਇੰਨੀ ਤਰੱਕੀ ਮਿਲੇ, ਇੰਨੀ ਮਿਲੇ, ਸਮਾਵੇ ਹੀ ਨਾ। ਬਸ ਸਾਡੇ ਗਰੀਬਾਂ ਦੀ ਇਹੀ ਦੁਆ ਹੈਗੀ ਦੇ ਅੱਗੇ। ਅਸੀਂ ਸਾਰੀ ਜ਼ਿੰਦਗੀ ਇਹਦੇ ਨਾਂ ਦੀ ਦੁਆ ਕਰਾਂਗੇ ਬਸ।
ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੀ ਦੀਵਾਲੀ ਦੀ ਰਾਤ ਨੂੰ ਬਟਾਲਾ 'ਚ ਬੀਕੋ ਨੇੜੇ ਝੁੱਗੀਆਂ ਵਿੱਚ ਭਿਆਨਕ ਅੱਗ ਲੱਗੀ ਸੀ, ਜਿਸ ਕਾਰਨ ਗਰੀਬ ਪਰਿਵਾਰਾਂ ਦਾ ਵੱਡਾ ਨੁਕਸਾਨ ਹੋਇਆ ਸੀ। ਇਸ ਗੱਲ ਦਾ ਜਦੋਂ ਕਾਂਗਰਸ ਦੇ ਸੀਨੀਅਰ ਨੇਤਾ ਅਤੇ ਪ੍ਰਸਿੱਧ ਸਮਾਜ ਸੇਵੀ ਗੁਰਵਿੰਦਰ ਸਿੰਘ ਸੰਗਰ ਨੂੰ ਪਤਾ ਲੱਗਾ ਤਾਂ ਉਹ ਸਾਥੀਆਂ ਸਮੇਤ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਪੀੜਤ ਪਰਿਵਾਰਾਂ ਨਾਲ ਗੱਲਬਾਤ ਕੀਤੀ। ਜਦੋਂ ਪੀੜਤ ਪਰਿਵਾਰਾਂ ਨੇ ਮਦਦ ਦੀ ਗੁਹਾਰ ਲਗਾਈ ਤਾਂ ਗੁਰਵਿੰਦਰ ਸਿੰਘ ਸੰਗਰ ਵੱਲੋਂ ਉਹਨਾਂ ਨੂੰ ਮੌਕੇ ਤੇ ਹੀ ਵੱਡੀ ਮਦਦ ਕੀਤੀ ਗਈ ਅਤੇ ਉਹਨਾਂ ਨੂੰ ਕਿਹਾ ਕਿ ਉਹ ਆਪਣੀਆਂ ਛੱਤਾਂ ਦਰੁਸਤ ਕਰਨ ਅਤੇ ਛੱਤਾਂ ਨਵੀਆਂ ਪਾਉਣ। ਇਸ ਮੌਕੇ ਜਦੋਂ ਪਰਿਵਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਹਿਲੇ ਇਨਸਾਨ ਵੇਖੇ ਹਨ ਜਿਨ੍ਹਾਂ ਨੇ ਕੋਈ ਲਾਰਾ ਨਹੀਂ ਲਾਇਆ ਅਤੇ ਮੌਕੇ ਤੇ ਹੀ ਸਾਡੀ ਵੱਡੀ ਮਦਦ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਇਨਸਾਨ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਉਧਰ ਜਦੋਂ ਇਸ ਸੰਬੰਧੀ ਗੁਰਵਿੰਦਰ ਸਿੰਘ ਸੰਗਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਉਹ ਨਿਮਾਣੇ ਜਿਹੇ ਇਨਸਾਨ ਹਨ ਅਤੇ ਸਦਾ ਹੀ ਕੋਸ਼ਿਸ਼ ਕਰਦੇ ਹਨ ਕਿ ਉਹ ਗਰੀਬਾਂ ਅਤੇ ਜ਼ਰੂਰਤਮੰਦਾਂ ਦੀ ਮਦਦ ਕਰਨ। ਉਹਨਾਂ ਕਿਹਾ ਕਿ ਅੱਗੇ ਤੋਂ ਵੀ ਉਹਨਾਂ ਵੱਲੋਂ ਇਹ ਉਪਰਾਲੇ ਜਾਰੀ ਰਹਿਣਗੇ। ਤੁਹਾਡੇ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮੇਰਾ ਓਮ ਪ੍ਰਕਾਸ਼ ਜੀ। ਸਰ, ਨੁਕਸਾਨ ਤੋਂ ਕਾਫੀ ਹੈ, ਨੁਕਸਾਨ ਦਾ ਕੀ ਗਿਣਤੀ ਲਾਈਏ ਤਾਂ ਹਿਸਾਬ ਨਹੀਂ ਹੁੰਦਾ ਹੈਗਾ। ਕਬਾੜੀਏ ਦਾ ਜ਼ਿਆਦਾ ਹੋਇਆ ਨੁਕਸਾਨ, ਕਰਿਆਨੇ ਵਾਲੀ ਦੁਕਾਨ ਦੀ ਜ਼ਿਆਦਾ ਨੁਕਸਾਨ ਹੋਇਆ। ਬਾਕੀ ਲਾਗੇ ਮੇਰੀ ਝੁੱਗੀਆਂ ਸੀ ਦੋ, ਉਹਦਾ ਵੀ ਨੁਕਸਾਨ ਹੋਇਆ। ਬਾਕੀ ਜਾਨੀ ਨੁਕਸਾਨ ਨਹੀਂ ਹੋਇਆ। ਇਸ ਤਰ੍ਹਾਂ ਸਮਾਨ ਦਾ ਜੇ ਗਿਣਤੀ ਲਾਈਏ ਤਾਂ ਕਾਫੀ ਨੁਕਸਾਨ ਗਿਣਤੀ 'ਚ ਆਉਂਦਾ ਹੈਗਾ, ਪਰ ਉਹ ਨਹੀਂ। ਪਰ ਕੁਦਰਤੀ ਸਰ ਆਏ ਸੀ ਸਾਡੇ ਕੋਲੇ, ਪਰ ਇਹਨਾਂ ਨੇ ਆਖਿਆ, ਕਹਿੰਦਾ ਵੀ ਇਹ ਕੀ ਗੱਲ ਹੋ ਗਈ ਸੀ? ਮੈਂ ਕਿਹਾ ਅੱਗ ਲੱਗ ਗਈ ਸਰ। ਕਹਿੰਦਾ ਕੋਈ ਗੱਲ ਨਹੀਂ, ਤੇ ਕੋਈ ਆਇਆ ਗਿਆ? ਮੈਂ ਕਿਹਾ ਨਹੀਂ ਸਰ, ਕੋਈ ਆਇਆ ਗਿਆ ਨਹੀਂ ਹੈਗਾ। ਬਾਕੀ ਮੀਡੀਆ ਵਾਲੇ ਆਏ ਸੀ, ਐਵੇਂ ਵੇਖ ਕੇ ਵੀਡੀਓ ਬਣਾ ਕੇ ਚਲ ਗਏ ਹੈਗੇ, ਕੋਈ ਐਸੀ ਗੱਲ ਨਹੀਂ ਕੀਤੀ। ਮੈਂ ਪਹਿਲਾ ਚਾਂਸ ਵੇਖਿਆ ਹੈਗਾ ਜ਼ਿੰਦਗੀ ਦੇ ਵਿੱਚ, ਮੇਰੀ 40-45 ਸਾਲ ਉਮਰ ਹੈਗੀ, ਅੱਜ ਮੈਂ ਪਹਿਲਾ ਚਾਂਸ ਦੇਖਿਆ ਵੀ ਨਟ ਕੈਸ਼ ਯਾਨੀ ਕਿ ਮਦਦ ਕੀਤੀ ਹੈ। ਮੈਂ ਕਹਿੰਦਾ ਮੈਂ ਇਹਨਾਂ ਦਾ ਅਸੀਂ ਜ਼ਿੰਦਗੀ ਭਰ ਬਾਂਹ ਨਹੀਂ ਛੱਡਣੀ, ਜ਼ਿੰਦਗੀ ਭਰ ਵੀ ਕੋਈ ਵੀ ਸਾਡੀ ਬੇਟੀ ਦਾ ਸ਼ਾਦੀ ਉਦੀ ਹੋਈ, ਕੋਈ ਵੀ ਦੁੱਖ ਤਕਲੀਫ ਹੈ, ਪਹਿਲਾ ਨੰਬਰ ਇਹਨਾਂ ਨੂੰ ਸੱਦਾਂਗੇ ਅਸੀਂ। ਹੁਣ ਸਾਨੂੰ ਰਾਹ ਰਸਤੇ ਦਾ ਪਤਾ ਪੈ ਗਿਆ। ਹੁਣ 220 ਘਰ ਹੈਗੇ ਸਾਡੇ ਸਾਰੇ, ਹੁਣ ਸਾਰੇ ਯਾਨੀ ਕਿ ਇਹਨਾਂ ਦੇ ਨਾਲ ਅਸੀਂ ਮੰਨ ਗਏ। ਪਹਿਲਾ ਕਾਰਡ ਮੈਂ ਮੰਨਿਆ ਜ਼ਿੰਦਗੀ ਦਾ, ਮੈਂ ਅਸੂਲ ਮੰਨਿਆ।
ਵੀ ਐਸਾ ਮੈਂ ਸੂਲ ਨਹੀਂ ਦੇਖਿਆ ਮੇਰੀ ਜ਼ਿੰਦਗੀ ਦੇ ਵਿੱਚ, ਯਾਨੀ 45 ਸਾਲ ਉਮਰ ਹੋ ਗਈ। ਮੈਂ ਭਗਤੀ ਖੁਦ ਕਰਦਾ, ਮੈਂ ਸੰਗਤ ਆਉਂਦੀ ਮੇਰੇ ਕੋਲੇ, ਪਰ ਮੈਂ ਪਹਿਲਾ ਚਾਂਸ ਵੇਖਿਆ ਹੈਗਾ, ਐਸਾ ਕੋਈ ਚਾਂਸ ਨਹੀਂ ਵੇਖਿਆ ਮੈਂ ਵੀ ਨੱਟ ਕੈਸ਼। ਉਹਨਾਂ ਕਹਿੰਦੇ ਚਲੋ ਉਤਰੋ ਤੁਸੀਂ, 15 ਮਿੰਟਾਂ ਦੇ ਵਿੱਚ ਹੀ ਸਾਨੂੰ ਇੱਥੇ ਲਿਆ ਕੇ ਖੜੇ ਕਰਕੇ ਉਸੇ ਨਾਲ ਕੈਸ਼ ਦੇਤਾ ਸਾਨੂੰ। ਇਸ ਤਰ੍ਹਾਂ ਕੈਸ਼ ਨਹੀਂ ਫੜਿਆ ਅਜੇ ਤੱਕ ਅਸੀਂ। ਦੋ ਤਿੰਨ ਵਾਰ ਝੁੱਗੀਆਂ ਲੱਗੀਆਂ, ਕਿਸੇ ਨੇ ਉਹ ਸੋਟੀਆਂ ਜੀ ਲਾਤੀਆਂ, ਤਰਪਾਲ ਲੈਤੇ, ਦੋ ਦੋ ਗਲਾਸ ਤੇ ਉਹ ਕੌਲੇ ਜੀ, ਬਸ ਮੰਜਾ ਫੋਲਡਿੰਗ ਨਿਕਲੇ। ਇੱਕ ਪਰਿਵਾਰ ਇੱਕ ਮੰਜੇ ਦੇ ਵਿੱਚ ਕਿਵੇਂ ਰਹਿ ਜਾਊਗਾ? ਪੂਰਾ ਸ਼ਹਿਰ ਮਾਰਕੀਟ ਦੇ ਵਿੱਚ ਇਹ ਗੱਲ ਖਬਰ ਪਹੁੰਚ ਗਈ, ਵਾਕਈ ਵੀ ਇਹ ਹੈਗੀ ਮਦਦ ਅਸਲੀ। ਪੂਰੇ ਹਿੰਦੁਸਤਾਨ ਦੇ ਵਿੱਚ ਇਹ ਖਬਰ ਹੋਊਗੀ ਇਹ। ਮੈਂ ਦਾਅਵੇ ਨਾਲ ਕਹਿੰਦਾ ਇਸ ਗੱਲ ਨੂੰ। ਬਾਕੀ ਮੈਂ ਮੇਰੀ ਦਿਲੋਂ ਕਹਿੰਦਾ ਵੀ ਮੈਂ ਇਹਨਾਂ ਦੀ ਅਰਦਾਸ ਜ਼ਰੂਰ ਕਰਾਂਗਾ ਜਾਂਦੀ ਵੀ ਪਹਿਲਾ ਚਾਂਸ ਦੇਖਿਆ ਮੈਂ ਵੀ ਮਾਲਕਾ ਮੇਰੇ ਨਾਗ ਦੇਵਤਾ ਭੋਲੇਨਾਥ ਇਹਨਾਂ ਨੂੰ ਇੰਨੀ ਤਰੱਕੀ ਦੇ ਵੀ ਇਹਨਾਂ ਤੋਂ ਸਾਂਭਿਆ ਨਾ ਜਾਵੇ।
ਮੇਰਾ ਨਾਂ ਸ਼ੀਲਾ ਦੇਵੀ। ਅਸੀਂ ਸੁੱਤੇ ਪਏ ਸੀ, 11 ਵੱਜ ਗਏ ਸੀ ਰਾਤ ਦੇ। ਅਸੀਂ ਦੀਵਾਲੀ ਮਨਾਈ ਨਹੀਂ ਸੀ ਤੇ ਸਾਡੇ ਲਾਗੇ ਮੌਤ ਹੋ ਗਈ ਸੀ। ਤੇ ਅਸੀਂ ਸੋਚਿਆ ਚਲੋ ਸਾਡੇ ਲਾਗੇ ਮੌਤ ਹੋ ਗਈ, ਉਹ ਵੀ ਸਾਡਾ ਗੁਆਂਢੀ ਹੈਗਾ। ਤੇ ਅਸੀਂ ਸਾਰਾ ਜੀਆ ਜੰਤ ਸਾਰੇ ਅਸੀਂ ਸੋ ਗਏ ਸੀ। ਅਸੀਂ ਦੀਵਾਲੀ ਕੋਈ ਪਟਾਕਾ ਪਟਾਕਾ ਨਹੀਂ ਵਜਾਇਆ ਹੈਗਾ। ਤੇ ਫਿਰ ਕਿਹਦਾ ਕੀ ਬਣਿਆ ਕੀ ਨਹੀਂ, ਅੱਗ ਲੱਗੀ ਦੁਕਾਨ ਤੇ ਇਹਨਾਂ ਦੀ। ਤੇ ਫਿਰ ਕੋਈ ਦੱਸਣ ਸਾਨੂੰ ਭੱਜਿਆ ਵੀ ਅੱਗ ਲੱਗੀ, ਅੱਗ ਲੱਗੀ। ਅਸੀਂ ਬੱਚੇ ਲੈ ਕੇ ਭੱਜ ਗਏ, ਸਮਾਨ ਮਾਨ ਸਾਡਾ ਅੰਦਰ ਹੀ ਪਿਆ ਰਿਹਾ। ਭੁੱਕੇ ਰੋਏ ਤੇ ਇੱਕ ਦੂਜੇ ਦੇ ਅਸੀਂ ਮਦਦ ਮੰਗੀ ਬਈ ਸਾਨੂੰ ਪਾਣੀ ਬੱਸਾਂ ਮੰਗਾਓ, ਸਾਡੀ ਅੱਗ ਬੁਝਾਓ। ਫਿਰ ਸਾਡੇ ਸਾਹਮਣੇ ਰਹਿੰਦੇ ਹੈਗੇ, ਉਹ ਭੱਜ ਭੱਜ ਕੇ ਆਏ, ਉਹਨਾਂ ਨੇ ਫਿਰ ਸਾਡੀ ਮਦਦ ਕੀਤੀ, ਮੋਟਰਾਂ ਮੰਗਵਾਈਆਂ, 10-11 ਮੋਟਰਾਂ ਆ ਗਈਆਂ ਸੀ ਪਾਣੀ ਦੀਆਂ ਤੇ ਬਸ ਅੱਗ ਬੁਝਾਈ ਹੈਗੀ। ਤੇ ਇਦਾਂ ਕਰਕੇ ਅਸੀਂ ਬਸ ਸਾਡੀ ਮਦਦ। ਅੱਜ ਇਹ ਬੇਟਾ ਆਇਆ ਸਾਡੇ ਡੇਰੇ ਵਿੱਚ, ਸਾਨੂੰ ਵੇਖਿਆ, ਸਾਡੀ ਹਾਲਤ ਵੇਖੀ, ਉਹ ਕਹਿੰਦੇ ਤੁਸੀਂ ਇਹ ਜ਼ਿੰਦਗੀ ਜੀਉਂਦੇ, ਅਸੀਂ ਇਹ ਜ਼ਿੰਦਗੀ ਜੀਉਂਦੇ ਹੈਗੇ। ਸਾਡੇ ਕੋਲ ਬੜੇ ਆਉਂਦੇ ਹੈਗੇ, ਉਹ ਸਾਨੂੰ ਇਹੀ ਕਹਿੰਦੇ ਤੁਹਾਨੂੰ ਬਣਾਵਾਂਗੇ, ਦਵਾਂਗੇ, ਇਹ ਕਰਾਂਗੇ। ਤੇ ਸਾਨੂੰ ਕਿਸੇ ਨੇ ਵੀ ਅੱਜ ਤੱਕ ਨਾ ਅਸੀਂ ਸਾਡੀ ਜ਼ਿੰਦਗੀ ਵਿੱਚ ਸਾਡੀ ਬਾਂਹ ਫੜੀ ਨਾ ਕੋਈ ਗੱਲ। ਤੇ ਸਾਨੂੰ ਇਹ ਦਿੱਤਾ ਨਾ ਕੰਮ ਕੀਤਾ ਹੈਗਾ, ਇਹ ਅਸੀਂ ਸਮਝਦੇ ਹੈਗੇ ਵੀ ਇਹ ਇਨਸਾਨ ਹੈਗਾ ਜਿਹੜੀ ਸਾਡੀ ਮਦਦ ਕੀਤੀ ਹੈਗੀ। ਜਿਹੜੇ ਸਾਨੂੰ ਝੂਠੇ ਲਾਰੇ ਲਾਉਂਦੇ ਹੈਗੇ, ਉਹ ਸਾਨੂੰ ਕੁਝ ਵੀ ਨਹੀਂ ਦਿੱਤਾ। ਸਾਡੇ ਵਾਸਤੇ ਰੱਬ ਬਣ ਕੇ ਇਹ ਆਇਆ ਹੈਗਾ। ਅਸੀਂ ਤਾਂ ਇਹੀ ਵਾਹਿਗੁਰੂ, ਅਸੀਂ ਇਹੀ ਕਹਿੰਦੇ ਹੈਗੇ ਇਹਨੂੰ ਇੰਨੀ ਤਰੱਕੀ ਮਿਲੇ, ਇੰਨੀ ਮਿਲੇ, ਸਮਾਵੇ ਹੀ ਨਾ। ਬਸ ਸਾਡੇ ਗਰੀਬਾਂ ਦੀ ਇਹੀ ਦੁਆ ਹੈਗੀ ਦੇ ਅੱਗੇ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਸੀਂ ਮੇਰੇ ਆਏ ਜੇ, ਛੋਟੇ ਟਾਈਮ ਤੇ ਬੁਲਾਇਆ, ਤੁਸੀਂ ਪਹੁੰਚੇ ਜੇ ਇੱਥੇ। ਤੇ ਚਾਰ ਛੱਤਾਂ ਸੀ ਜਿਹਨਾਂ ਦੀ, ਮਤਲਬ ਦੋ ਤਿੰਨ ਪਹਿਲਾਂ ਮੈਂ ਨਾ ਵੀਡੀਓ ਦੇਖੀ ਸੀ ਉਹਨਾਂ ਦੀ YouTube ਦੇ ਉੱਤੇ ਕੱਲ, ਤੇ ਕੱਲ ਵੀਡੀਓ ਦੇਖੀ ਤੇ ਜਦੋਂ ਉਹ ਵੀਡੀਓ ਦੇ ਵਿੱਚ ਇਹ ਬੰਦੇ ਬਾਹਰ ਬੈਠੇ ਹੋਏ ਛੱਤ ਤੇ, ਤੇ ਫਿਰ ਮੈਂ ਕਿਸੇ ਆਪਣੇ ਦੋਸਤ ਨਾਲ ਕੰਟੈਕਟ ਕੀਤਾ, ਫਿਰ ਉਹਨੇ ਦੱਸਿਆ ਵੀ ਫਲਾਣੀ ਜਗ੍ਹਾ ਦੇ ਉੱਤੇ ਝੁੱਗੀਆਂ ਨੂੰ ਅੱਗ ਲੱਗ ਗਈ ਸੀ। ਫਿਰ ਮੈਂ ਉੱਥੇ ਗਿਆ, ਮੈਂ ਜਾ ਕੇ ਜਦੋਂ ਦੇਖਿਆ ਤੇ ਨਰਕ ਦੀ ਜ਼ਿੰਦਗੀ ਜੀ ਰਹੇ ਸੀ। 3:30 ਵਜੇ ਵੀ ਮੱਛਰ ਮੱਛਰ ਸੀ ਪੂਰਾ ਉੱਥੇ। ਤੇ ਫਿਰ ਮੈਂ ਜਦੋਂ ਦੇਖਿਆ ਜਾ ਕੇ ਤੇ ਫਿਰ ਇਹ ਰੋਣ ਡੈ ਪਏ, ਫਿਰ ਮੇਰੇ ਕੋਲ ਦੇਖਿਆ ਨਹੀਂ ਗਿਆ। ਫਿਰ ਮੈਂ ਤੁਸੀਂ ਮੇਰੇ ਘਰੇ ਹੁਣੇ ਆਓ ਤੇ ਮੈਂ ਤੁਹਾਡੀ ਬਣਦੀ ਮਦਦ ਜਿੰਨੀ ਵੀ ਹੋ ਸਕਦੀ ਮੈਂ ਕਰਦਾ। ਮੈਂ ਕਿੰਨੇ ਕੁ ਚਾਹੀਦੇ? ਕਹਿੰਦੇ 40 50 ਹਜ਼ਾਰ ਦੇ ਦਿਓ ਜੀ। ਤੇ ਮੈਂ ਰੁਪਈਆ 50,000 ਦੇ ਦਿੱਤਾ ਜੀ। ਮੈਂ ਪਹਿਲਾਂ ਜਾ ਕੇ ਆਪਣੀ ਜਿੱਥੇ ਵੀ ਤਰਪਾਲ ਪਾਉਣੀ ਜਾਂ ਜੋ ਵੀ ਆਪਣੀ ਛੱਤ ਪਾਓ ਜੀ ਪਹਿਲਾਂ। ਇਹ ਤੇ ਭਾਈ ਸਾਹਿਬ ਦੇਖੋ, ਇਨਸਾਨ ਨੇ ਸਭ ਤੋਂ ਪਹਿਲਾਂ ਪਹਿਲ ਇਨਸਾਨੀਅਤ ਦੀ ਦੇਣੀ ਚਾਹੀਦੀ, ਪਰਮਾਤਮਾ ਕਿਸੇ ਵੀ ਰੂਪ ਚ ਆ ਸਕਦਾ। ਠੀਕ ਹੈ ਜੀ। ਮੈਂ ਤੇ ਜਦੋਂ ਜਿੰਨਾ ਮੇਰੇ ਤੋਂ ਬਣਦਾ ਮੈਂ ਤੇ ਉਹਨਾਂ ਦਾ ਇਨਸਾਨੀਅਤ ਦੇ ਤੌਰ ਤੇ ਮੈਂ ਉਹਨਾਂ ਦਾ ਮਦਦ ਕੀਤੀ ਹੈ ਜੀ। ਇਹ ਮੇਰਾ ਕੰਮ ਕੰਮ ਚੰਗਾ ਕਰਨਾ ਜੀ। ਮੇਰਾ ਤੇ ਪਹਿਲੇ ਪਹਿਲੇ ਤੇ ਨੰਬਰ ਤੇ ਇਨਸਾਨ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਇਨਸਾਨੀਅਤ ਪਹਿਲੇ ਨੰਬਰ ਤੇ ਪਹਿਲੇ ਪਹਿਲ ਦੇ ਰਿਹਾ ਜੀ ਮੈਂ, ਤੇ ਮੇਰਾ ਕੰਮ ਚੰਗਾ ਕੰਮ ਕਰਨਾ, ਠੀਕ ਹੈ ਜੀ। ਤੇ ਮੈਂ ਚੰਗੇ ਕੰਮ ਨੂੰ ਦੇਖਦੇ ਆ ਵੀ ਇਹ ਜਿਹੜਾ ਦੇਖਿਆ ਸੀ ਹਾਲਾਤ ਇਹਨਾਂ ਦੇ ਬਹੁਤ ਖਰਾਬ ਸੀ, ਤੇ ਮੈਂ ਤਦ ਹੀ ਇਹਨਾਂ ਨੂੰ ਮੈਂ ਵੀ ਛੱਤ ਦੇ ਅੰਦਰ ਪਹਿਲਾਂ ਕਰ ਲਓ ਪਹਿਲਾਂ, ਤੇ ਬਾਕੀ ਫਿਰ ਬਾਅਦ 'ਚ ਦੇਖਾਂਗੇ ਕੀ ਕਰਨਾ।